Video video video. मैं बोला यार, मैं बोला।
तो भैया नहीं तो यहाँ की भैया नहीं तो क्यों आई इसके साथ?
आप कहाँ के रहने वाले हो?
भैया, प्लीज बाहर जाओ।
कहाँ के रहने वाले हो? कहाँ के रहने वाले हो?
मैं भैया ना मैं मत जाऊँ नहीं भैया।
तो आप हमारे यहाँ पे काम क्यों करते हो?
भैया, हम नहीं करना, कबू नहीं आऊँ भैया।
रहने वाली कहाँ की है?
ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਇਸ ਵੀਡੀਓ ਦੇ ਵਿੱਚ ਪਾਰ ਹੁੰਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਹੋਟਲ ਦੇ ਵਿੱਚ ਕੁੜੀ ਰੋਂਦੀ ਹੋਈ ਗਿੜਗਿੜਾਉਂਦੀ ਮਿਲੀ ਹੈ, ਮਦਦ ਦੀ ਪੁਕਾਰ ਕਰ ਰਹੀ ਸੀ, ਪਰ ਲੋਕਾਂ ਦੇ ਵੱਲੋਂ ਮਦਦ ਤਾਂ ਨਹੀਂ ਕੀਤੀ ਗਈ, ਹਾਲਾਂਕਿ ਉਸ ਦੀ ਵੀਡੀਓ ਬਣਾ ਲਈ ਗਈ ਹੈ। ਬੇਹੱਦ ਸ਼ਰਮਸਾਰ ਕਰਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਵੇਖੋ ਕਿਵੇਂ ਇਹ ਕੁੜੀ ਜਿਹੜੀ ਹੈ ਇਹ ਮਿਲਦੀ ਹੈ ਤੇ ਇੱਥੇ ਲੋਕਾਂ ਨੇ ਇਸ ਦੀ ਮਦਦ ਤਾਂ ਕੀ ਕਰਨੀ ਸੀ, ਵੇਖੋ ਕਿਵੇਂ ਉਸ ਦੀ ਵੀਡੀਓ ਬਣਾ ਰਹੇ ਨੇ। ਇਹ ਕਿ ਅੱਜ ਸਾਡੇ ਸਮਾਜ ਦੀ ਸੱਚਾਈ ਰਹਿ ਗਈ ਹੈ। ਹੋਟਲ ਦੇ ਵਿੱਚ ਇਹ ਕੁੜੀ ਰੋਂਦੀ ਹੋਈ ਮਿਲਦੀ ਹੈ ਤੇ ਲੋਕਾਂ ਦੇ ਵੱਲੋਂ ਮਦਦ ਕਰਨ ਦੀ ਥਾਂ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਤਾਂ ਕੁਝ ਲੋਕ ਇੰਨੇ ਕੁ ਗਿਰ ਚੁੱਕੇ ਨੇ ਕਿ ਕੰਟੈਂਟ ਦੇ ਚੱਕਰ ਦੇ ਵਿੱਚ, ਚੰਦ ਵਿਊਜ਼ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਕਿਸੇ ਦਾ ਵੀ ਸ਼ਰੇਆਮ ਮਜ਼ਾਕ ਬਣਾ ਦਿੰਦੇ ਨੇ।
Video video video. मैं बोला यार, मैं बोला।
तो भैया नहीं तो यहाँ की भैया नहीं तो क्यों आई इसके साथ?
आप कहाँ के रहने वाले हो?
भैया, प्लीज बाहर जाओ।
कहाँ के रहने वाले हो? कहाँ के रहने वाले हो?
मैं भैया ना मैं मत जाऊँ नहीं भैया।
तो आप हमारे यहाँ पे काम क्यों करते हो?
भैया, हम नहीं करना, कबू नहीं आऊँ भैया।
रहने वाली कहाँ की है?
Video video video. मैं बोला यार, मैं बोला।
तो भैया नहीं तो यहाँ की भैया नहीं तो क्यों आई इसके साथ?
आप कहाँ के रहने वाले हो?
भैया, प्लीज बाहर जाओ।
कहाँ के रहने वाले हो? कहाँ के रहने वाले हो?
मैं भैया ना मैं मत जाऊँ नहीं भैया।
तो आप हमारे यहाँ पे काम क्यों करते हो?
भैया, हम नहीं करना, कबू नहीं आऊँ भैया।
रहने वाली कहाँ की है?
ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਇਸ ਵੀਡੀਓ ਦੇ ਵਿੱਚ ਪਾਰ ਹੁੰਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਹੋਟਲ ਦੇ ਵਿੱਚ ਕੁੜੀ ਰੋਂਦੀ ਹੋਈ ਗਿੜਗਿੜਾਉਂਦੀ ਮਿਲੀ ਹੈ, ਮਦਦ ਦੀ ਪੁਕਾਰ ਕਰ ਰਹੀ ਸੀ, ਪਰ ਲੋਕਾਂ ਦੇ ਵੱਲੋਂ ਮਦਦ ਤਾਂ ਨਹੀਂ ਕੀਤੀ ਗਈ, ਹਾਲਾਂਕਿ ਉਸ ਦੀ ਵੀਡੀਓ ਬਣਾ ਲਈ ਗਈ ਹੈ। ਬੇਹੱਦ ਸ਼ਰਮਸਾਰ ਕਰਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਵੇਖੋ ਕਿਵੇਂ ਇਹ ਕੁੜੀ ਜਿਹੜੀ ਹੈ ਇਹ ਮਿਲਦੀ ਹੈ ਤੇ ਇੱਥੇ ਲੋਕਾਂ ਨੇ ਇਸ ਦੀ ਮਦਦ ਤਾਂ ਕੀ ਕਰਨੀ ਸੀ, ਵੇਖੋ ਕਿਵੇਂ ਉਸ ਦੀ ਵੀਡੀਓ ਬਣਾ ਰਹੇ ਨੇ। ਇਹ ਕਿ ਅੱਜ ਸਾਡੇ ਸਮਾਜ ਦੀ ਸੱਚਾਈ ਰਹਿ ਗਈ ਹੈ। ਹੋਟਲ ਦੇ ਵਿੱਚ ਇਹ ਕੁੜੀ ਰੋਂਦੀ ਹੋਈ ਮਿਲਦੀ ਹੈ ਤੇ ਲੋਕਾਂ ਦੇ ਵੱਲੋਂ ਮਦਦ ਕਰਨ ਦੀ ਥਾਂ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਤਾਂ ਕੁਝ ਲੋਕ ਇੰਨੇ ਕੁ ਗਿਰ ਚੁੱਕੇ ਨੇ ਕਿ ਕੰਟੈਂਟ ਦੇ ਚੱਕਰ ਦੇ ਵਿੱਚ, ਚੰਦ ਵਿਊਜ਼ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਕਿਸੇ ਦਾ ਵੀ ਸ਼ਰੇਆਮ ਮਜ਼ਾਕ ਬਣਾ ਦਿੰਦੇ ਨੇ।
Video video video. मैं बोला यार, मैं बोला।
तो भैया नहीं तो यहाँ की भैया नहीं तो क्यों आई इसके साथ?
भैया भैया प्लीज भैया भैया प्लीज बाहर जाओ।
आप कहाँ के रहने वाले हो? कहाँ के रहने वाले हो? कहाँ के रहने वाले हो?
मैं भैया ना मैं मर जाऊंगी भैया।
तो आप मरे जाके काम क्यों करते हो?
भैया हम नहीं करा, कबू नहीं आऊंगी भैया।
रहने वाली कहाँ की है?
Video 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 मैं खोलो यार, मैं खोलो।
तो भैया नहीं तो यहाँ की भैया नहीं तो क्यों आई इसके साथ?
भैया प्लीज भैया भैया प्लीज बाहर जाओ।
आप कहाँ के रहने वाले हो? कहाँ के रहने वाले हो? कहाँ के रहने वाले हो?
मैं भैया ना मैं मर जाऊंगी भैया।
तो आप मरे जाके काम क्यों करते हो?
भैया हम नहीं करा, कबू नहीं आऊंगी भैया।
रहने वाली कहाँ की है?
ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਇਸ ਵੀਡੀਓ ਦੇ ਵਿੱਚ ਪਾਰ ਹੁੰਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਹੋਟਲ ਦੇ ਵਿੱਚ ਕੁੜੀ ਰੋਂਦੀ ਹੋਈ ਗਿੜਗਿੜਾਉਂਦੀ ਮਿਲੀ ਹੈ, ਮਦਦ ਦੀ ਪੁਕਾਰ ਕਰ ਰਹੀ ਸੀ, ਪਰ ਲੋਕਾਂ ਦੇ ਵੱਲੋਂ ਮਦਦ ਤਾਂ ਨਹੀਂ ਕੀਤੀ ਗਈ, ਹਾਲਾਂਕਿ ਉਸ ਦੀ ਵੀਡੀਓ ਬਣਾ ਲਈ ਗਈ ਹੈ। ਬੇਹੱਦ ਸ਼ਰਮਸਾਰ ਕਰਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਵੇਖੋ ਕਿਵੇਂ ਇਹ ਕੁੜੀ ਜਿਹੜੀ ਹੈ ਇਹ ਮਿਲਦੀ ਹੈ ਤੇ ਇੱਥੇ ਲੋਕਾਂ ਨੇ ਇਸ ਦੀ ਮਦਦ ਤਾਂ ਕੀ ਕਰਨੀ ਸੀ, ਵੇਖੋ ਕਿਵੇਂ ਉਸ ਦੀ ਵੀਡੀਓ ਬਣਾ ਰਹੇ ਨੇ। ਇਹ ਕਿ ਅੱਜ ਸਾਡੇ ਸਮਾਜ ਦੀ ਸੱਚਾਈ ਰਹਿ ਗਈ ਹੈ। ਹੋਟਲ ਦੇ ਵਿੱਚ ਇਹ ਕੁੜੀ ਰੋਂਦੀ ਹੋਈ ਮਿਲਦੀ ਹੈ ਤੇ ਲੋਕਾਂ ਦੇ ਵੱਲੋਂ ਮਦਦ ਕਰਨ ਦੀ ਥਾਂ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਹੈ। ਤਾਂ ਕੁਝ ਲੋਕ ਇੰਨੇ ਕੁ ਗਿਰ ਚੁੱਕੇ ਨੇ ਕਿ ਕੰਟੈਂਟ ਦੇ ਚੱਕਰ ਦੇ ਵਿੱਚ, ਚੰਦ ਵਿਊਜ਼ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਕਿਸੇ ਦਾ ਵੀ ਸ਼ਰੇਆਮ ਮਜ਼ਾਕ ਬਣਾ ਦਿੰਦੇ ਨੇ।
Video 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 मैं खोलो यार, मैं खोलो।
तो भैया नहीं तो यहाँ की भैया नहीं तो क्यों आई इसके साथ?
भैया प्लीज भैया भैया प्लीज बाहर जाओ।
आप कहाँ के रहने वाले हो? कहाँ के रहने वाले हो? कहाँ के रहने वाले हो?
मैं भैया ना मैं मर जाऊंगी भैया।
तो आप मरे जाके काम क्यों करते हो?
भैया हम नहीं करा, कबू नहीं आऊंगी भैया।
रहने वाली कहाँ की है?